ਕੱਲ ਜਿਹੜੀ ਝੜਪ ਹੁੰਦੀ ਹੈ ਪੁਲਿਸ ਦੇ ਨਾਲ ਕਿਸਾਨਾਂ ਦੀ, ਤਾਂ ਉਹਦਾ ਕਾਰਨ ਕੀ ਰਿਹਾ? ਉਹ ਕੀ ਮਤਲਬ ਕਿ ਝੜਪ ਹੋਣ ਦਾ, ਕਿਉਂਕਿ ਤੁਸੀਂ ਆਪਣੀ ਜਾਇਜ਼ ਮੰਗ ਨੂੰ ਲੈ ਕੇ ਬੈਠੇ ਸੀ।
ਉਸ ਨੇ ਲੈ ਕੇ ਪੱਚੀ ਤੀਹ ਆਪਦੇ ਮੁਲਾਜ਼ਮ, ਜਿਹੜੇ ਕੁਝ ਬੰਦੇ ਸਿਵਲ ਵਰਦੀ 'ਚ ਵੀ ਨੇ, ਕੁਝ ਬੰਦੇ ਉਹਦੇ ਵਰਦੀਧਾਰੀ ਵੀ ਹੈਗੇ ਆ, ਉਹਨਾਂ ਨੇ ਫਟਾਫਟ ਆ ਕੇ ਬੈਠ ਕੇ ਗੱਡੀ ਦੇ ਵਿੱਚ ਸਪੀਡ ਦੇ ਨਾਲ ਲਿਆ ਕੇ ਉਹਨਾਂ ਬੀਬੀਆਂ ਦੇ ਜਾਣੀ ਚੜਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਤੇ ਫਿਰ ਮੈਡਮ ਨੇ ਗੱਡੀ ਦੇ ਵਿੱਚ ਉਤਰ ਕੇ ਸਿੱਧੀਆਂ ਜਾਣੀ ਇੱਕ ਜਿਹੜਾ ਐਂ ਕਹਿ ਲਓ ਵੀ ਮੂਰਖ ਮਨੁੱਖ ਜਿਹੜਾ ਗਾਲਾਂ ਕੱਢਦਾ ਹੁੰਦਾ, ਉਹਦੇ ਵਾਂਗੋਂ ਉਹਦੀ ਤਰਜ਼ ਤੇ ਉਸ ਨੇ ਗਾਲਾਂ ਕੱਢਣੀਆਂ ਉਹਨਾਂ ਨੂੰ, ਔਰਤਾਂ ਨੂੰ, ਬੀਬੀਆਂ ਨੂੰ ਸ਼ੁਰੂ ਕੀਤੀਆਂ।
ਹੂੰ ਹੂੰ
DSP ਦਾ ਕਹਿਣਾ ਇਹ ਤੀ ਵੀ ਮੇਰੇ ਨਾਲ ਜ਼ਿਆਦਤੀ ਹੋਈ ਆ, ਪਰ ਸਾਡੇ ਵੱਲੋਂ ਸਿੱਧਾ ਸਪਸ਼ਟ ਹੈ ਐਜ ਏ ਸਬੂਤ ਕਿ ਮੈਡਮ ਨੇ ਗੱਡੀ ਲੋਕਾਂ ਤੇ ਜਾਣੀ ਜਾਣਬੁੱਝ ਕੇ ਧੱਕੇ ਨਾਲ ਚੜਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ ਤੁਸੀਂ ਕਹਿ ਰਹੇ ਹੋ ਝੂਠੇ ਦੋਸ਼ ਹੈ ਕਿ ਅਸਲ ਦੇ ਵਿੱਚ ਵੀਡੀਓਜ਼ ਦੇ ਵਿੱਚ ਵੀ ਦਿਖ ਰਿਹਾ ਹੈ ਕਿ ਧੱਕਾ ਮੁੱਕੀ ਤਾਂ ਉਹਨਾਂ ਦੇ ਨਾਲ ਹੋ ਰਹੀ ਹੈ ਨਾ।
ਧੱਕਾ ਮੁੱਕੀ ਉਹਨਾਂ ਨੇ ਆ ਕੇ ਕੀਤੀ ਹੈ ਸਿੱਧੀ। ਜਦੋਂ ਕਿਸੇ ਤੇ ਤੁਸੀਂ ਗੱਡੀ ਚੜਾਓਗੇ ਤਾਂ ਅੱਗੇ ਵਾਲਿਆਂ ਨੇ ਤਾਂ ਧੱਕਾ ਮੁੱਕੀ ਤਾਂ ਫਿਰ ਹੋਊਗੀ ਨਾ।
ਹੂੰ
ਇਹਨਾਂ ਦਾ ਸਿਵਲ ਵਰਦੀ 'ਚ ਜਿਹੜਾ ਬੰਦਾ ਇੱਕ ਬਜ਼ੁਰਗ ਨੂੰ ਧੱਕਾ ਮਾਰਦਾ, ਜਦੋਂ ਉਹ ਉਸ ਮੈਡਮ ਤੇ ਡਿੱਗਦਾ ਜਾ ਕੇ, ਤਾਂ ਉਸ ਨੂੰ ਉਹ ਮੈਡਮ ਇਸ਼ੂ ਬਣਾ ਲੈਂਦੀ ਹੈ।
ਹੂੰ
ਉੱਚ ਅਧਿਕਾਰੀ
Video ਦੇ ਵਿੱਚ DSP ਮੈਮ ਇਹ ਕਹਿੰਦੇ ਵੀ ਨਜ਼ਰ ਆ ਰਹੇ ਨੇ ਕਿ ਇਹ ਬਹੁਤ ਬਦਤਮੀਜ਼ੀ ਨਾਲ ਮੇਰੇ ਨਾਲ ਗੱਲਬਾਤ ਕੀਤੀ ਹੈ ਇਹਨਾਂ ਨੇ, ਬਹੁਤ ਬਦਤਮੀਜ਼ੀ ਨਾਲ ਇਹ ਪੇਸ਼ ਆਏ ਨੇ।
ਗੱਡੀ ਭਜਾ ਕੇ ਕਿਸੇ ਤੇ ਚੜਾਉਂਗੇ ਤੇ ਗੱਡੀ 'ਚੋਂ ਤੁਸੀਂ ਉੱਤਰ ਕੇ ਤੁਹਾਡੇ ਨਾਲ ਵੀਹ ਪੱਚੀ ਬੰਦੇ ਨੇ, ਗਾਹਾਂ ਔਰਤਾਂ ਬੈਠੀਆਂ ਨੇ, ਤੇ ਉਹ ਔਰਤਾਂ ਕੀ ਬਦਤਮੀਜ਼ੀ ਕਰਨਗੀਆਂ?
ਹੂੰ ਹੂੰ
ਜਦੋਂ ਉਹਨਾਂ ਨੂੰ ਫੜ ਫੜ ਵਾਲਾਂ ਤੋਂ ਘੜੀਸ ਰਹੇ ਨੇ ਤਾਂ ਉਹ ਖੜੇ ਹੋ ਗਏ ਸਾਰੇ। ਜਿਹੜੀਆਂ ਉਹ ਕਹਿੰਦੀ ਆ ਵੀ ਮੇਰੀ ਗੁੱਤ ਪੱਟਤੀ, ਮੇਰਾ ਜੂੜਾ ਖੋਲਤਾ ਜੀ, ਮੈਨੂੰ ਧੱਕਾ ਮਾਰਿਆ ਜੀ, ਉਹ ਕਰਿਆ, ਉਹ ਅੱਜ ਜਣੀ ਸਾਫ਼ ਹੋ ਗਿਆ ਉਸ ਗੱਲ ਦੇ ਵਿੱਚ ਇਹਨਾਂ ਦਾ ਮੁਲਾਜ਼ਮ ਧੱਕਾ ਮਾਰ ਰਿਹਾ ਇੱਕ ਕਿਸਾਨ ਬਜ਼ੁਰਗ ਨੂੰ। ਤੇ ਜਿੱਥੇ ਔਰਤਾਂ ਬੈਠੀਆਂ ਨੇ ਜਾਂ ਧਰਨਾ ਲਾ ਰਹੀਆਂ ਨੇ ਤਾਂ ਉੱਥੇ ਇਹ ਆਪਣੇ ਬੰਦੇ ਭੇਜਦੇ ਆ, ਜਿੱਥੇ ਬੰਦੇ ਬੈਠੇ ਆ ਉੱਥੇ ਇਹ ਔਰਤਾਂ ਨੂੰ ਜਣੀ ਅੱਗੇ ਕਰਦੇ ਆ ਕਿ ਇਹਨਾਂ ਨੂੰ ਕੇਸ ਆ ਜਿਹੜਾ ਔਰਤਾਂ ਵਾਲੇ ਉਹਦੇ ਮਾਮਲੇ 'ਚ ਉਲਝਾ ਲਾਂਗੇ।
ਸਤਿ ਸ਼੍ਰੀ ਅਕਾਲ, Awaaz Punjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕੁਮਾਨ। ਨਾਭਾ ਦੇ ਵਿੱਚ ਕਿਸਾਨਾਂ ਦੇ ਨਾਲ ਪੁਲਿਸ ਦੀ ਝੜਪ ਹੁੰਦੀ ਹੈ, ਜਿਸ ਦੌਰਾਨ DSP ਮੈਡਮ ਨੂੰ ਧੱਕੇ ਮਾਰਨ ਦਾ ਮਾਮਲਾ ਸਾਹਮਣੇ ਆਉਂਦਾ। DSP ਮੈਮ ਕਹਿੰਦੇ ਨੇ ਕਿ ਮੇਰਾ ਜੂੜਾ ਵੀ ਖੁੱਲ ਗਿਆ ਉਸ ਦੌਰਾਨ, ਤੇ ਬਹੁਤ ਜਿਹੜਾ ਚਰਚਾ ਹੁੰਦੀ ਹੈ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਮਹਿਲਾ ਪੁਲਿਸ ਅਧਿਕਾਰੀ ਦੇ ਨਾਲ ਧੱਕੇਸ਼ਾਹੀ ਕੀਤੀ ਗਈ, ਧੱਕਾ ਮੁੱਕੀ ਕੀਤੀ ਗਈ ਹੈ। ਸੋ ਮਾਮਲਾ ਕੀ ਹੈ, ਕੀ ਅਸਲ ਦੇ ਵਿੱਚ ਗੱਲਬਾਤ ਹੋਈ ਹੈ, ਉਸ ਸਮੇਂ ਜਿਹੜੇ ਮੌਕੇ ਤੇ ਧਰਨਾਕਾਰੀ ਸੀ ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂ ਸਾਡੇ ਨਾਲ ਮੌਜੂਦ ਨੇ ਰਣਜੀਤ ਸਿੰਘ ਜੀ ਅਤੇ ਪਵਨ ਕੁਮਾਰ ਜੀ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਸਵਾਗਤ ਕਰ ਲੈਂਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰਣਜੀਤ ਸਿੰਘ ਜੀ, ਅਸਲ ਦੇ ਵਿੱਚ ਕੱਲ ਗੱਲਬਾਤ ਕੀ ਹੋਈ ਸੀ, ਕਿ ਕਿਸ ਚੀਜ਼ ਵਾਸਤੇ ਧਰਨਾ ਲਗਾਇਆ ਗਿਆ ਸੀ ਤੇ ਕੀ ਜਿਹੜੇ ਮੰਗ ਸੀ ਤੁਹਾਡੀ ਜਿਸ ਕਰਕੇ ਤੁਸੀਂ ਉਹ ਨਾਭੇ ਦੇ ਵਿੱਚ ਧਰਨਾ ਲਗਾਇਆ ਸੀ?
ਅਸਲ 'ਚ ਪਿੱਛੇ ਉੱਨੀ ਮਾਰਚ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਇੱਥੋਂ ਦੇ ਪੰਜਾਬ ਦੀ ਪੁਲਿਸ ਨੂੰ ਨਾਲ ਲੈ ਕੇ, ਜਿਹੜੇ 'ਚ ਕਿ ਮੇਰੇ ਖਿਆਲ ਮਨਦੀਪ ਸਿੱਧੂ ਨਾਂ ਦਾ ਡੀ I ਜੀ ਆ, ਜਿਹੜਾ ਇਹ ਵੀ ਕਹਿੰਦਾ ਸੀ ਵੀ ਮੇਰੀ ਕਿਹੜਾ ਹਜੇ ਡਿਊਟੀ ਛੁੱਟੀ ਹੋਈ ਹੈ, ਜਾਣੀ ਮੈਂ ਕਿਹੜਾ ਰਿਟਾਇਰ ਹੋਇਆ, ਹਜੇ ਮੈਂ ਡਿਊਟੀ 'ਤੇ ਆ, ਕਿ ਵੀ ਮੈਂ ਧਰਨੇ ਲੱਗਣ ਨਹੀਂ ਦਿੰਦਾ।
ਹੂੰ ਹੂੰ
ਤੇ ਉਹ ਜਿਹੜੀਆਂ ਟਰਾਲੀ, ਸਾਡਾ ਉੱਥੋਂ ਸਮਾਨ, ਟਰਾਲੀਆਂ, ਫਰਿੱਜ, ਕੂਲਰ, ਗੱਦੇ, ਇੱਥੋਂ ਤੱਕ ਕਿ ਰਸੋਈ ਦਾ ਸਮਾਨ, ਰਾਸ਼ਨ, ਜੋ ਵੀ ਉੱਥੇ ਸਾਡਾ ਸਮਾਨ ਪਿਆ ਸੀਗਾ, ਇੱਕ ਕਿਸਮ ਦਾ ਉਹ ਇੱਕ ਸਾਲ ਤੋਂ ਵੱਧ ਸਮੇਂ ਤੋਂ ਪਰਿਵਾਰ ਵਾਂਗੂ ਉੱਥੇ ਲੋਕ ਰਹਿ ਰਹੇ ਸੀ ਆਪਦੇ ਆਪਦੇ ਘਰਾਂ ਦੇ ਵਿੱਚ। ਤੇ ਉਹ ਸਰਕਾਰ ਨੇ ਸਾਡੇ ਵੱਡੇ ਆਗੂਆਂ ਨੂੰ ਮੀਟਿੰਗ ਤੇ ਸੱਦ ਕੇ, ਜਾਣੀ ਮੀਟਿੰਗ ਤੇ ਆਗੂਆਂ ਨੂੰ ਸੱਦਣ ਤੋਂ ਬਾਅਦ ਜਦੋਂ ਜਨਤਾ ਲੀਡਰਲੈਸ ਹੋ ਜਾਂਦੀ ਆ, ਤਾਂ ਉਦੋਂ ਫਿਰ ਉਹਨਾਂ ਤੇ ਹਮਲਾ ਕਰਨਾ ਸਰਕਾਰ ਦਾ ਜਾਂ ਵਿਰੋਧੀ ਦਾ ਬਹੁਤ ਆਸਾਨ ਹੁੰਦਾ। ਤੇ ਉਦੋਂ ਸਾਡੀਆਂ ਟਰਾਲੀਆਂ ਨੇ ਫਿਰ ਜਿਹੜੀਆਂ ਸਮਾਨ ਆ ਜਿਹੜਾ, ਉਹ ਸਰਕਾਰ ਨੇ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਪੁਲਿਸ ਦੇ ਰਾਹੀਂ ਆਪਦੇ ਆਪਦੇ ਚਹੇਤਿਆਂ ਨੂੰ ਚੁਕਾਇਆ ਉੱਥੋਂ ਸਮਾਨ, ਜਿਹਦੇ ਚ ਕੁਝ ਸਮਾਨ ਆ ਜਿਹੜਾ ਕੁਝ ਟਰਾਲੀਆਂ ਨੇ ਪੁਲਿਸ ਅਫਸਰਾਂ ਦੇ ਘਰੋਂ ਵੀ ਮਿਲੀਆਂ ਨੇ। ਖਨੌਰੀ ਬਾਰਡਰ ਤੋਂ ਇੱਕ ਥਾਣੇਦਾਰ ਸੀਗਾ, ਉਹਦੇ ਘਰੋਂ ਟਰਾਲੀ ਮਿਲੀ ਹੈ। ਤੇ ਸ਼ੰਭੂ ਬਾਰਡਰ ਤੇ ਜਿਹੜਾ ਸਮਾਨ ਚੱਕਿਆ ਗਿਆ ਉਹ ਘਨੌਰ ਗਲਾਲ ਆ ਜਿਹੜਾ ਐਮ ਐਲ ਏ ਹਲਕੇ ਦਾ, ਉਹਦੇ ਬਹੁਤ ਸਾਰੇ ਚਹੇਤੇ ਦੇ ਜਿਹੜੇ ਸਰਪੰਚ ਉਹਦੇ ਰਿਸ਼ਤੇਦਾਰ ਸੀ ਜਿਹੜੇ, ਉਹਨਾਂ ਦੇ ਘਰੋਂ ਕਿੰਨੀ ਟਰਾਲੀਆਂ ਜਿਹੜੀ ਮਿਲੀਆਂ ਨੇ।
ਹੂੰ
ਸੋ ਜਿਹੜਾ ਇਹ ਕੱਲ੍ਹ ਵਾਲਾ ਮਾਮਲਾ ਉਹਦੇ ਨਾਲ ਜੋੜ ਕੇ ਇਹ ਹੈ ਵੀ ਇਹ ਜਿਹੜਾ ਐਮ ਸੀ ਹੈ, ਜਿਵੇਂ ਸਰਪੰਚ ਉੱਥੋਂ ਟਰਾਲੀਆਂ ਲਿਆਏ ਨੇ ਚੱਕ ਕੇ, ਇਹ ਨਾਭਾ ਦਾ ਜਿਹੜਾ ਨਗਰ ਨਿਗਮ ਹੈ ਉਹਦੀ ਜਿਹੜੀ ਮੇਅਰ ਆ ਸੁਜਾਤਾ ਚਾਵਲਾ, ਉਹਦੇ ਘਰ ਵਾਲਾ ਜਿਹੜਾ ਪੱਪੂ ਪੰਕਜ ਉਹਦਾ ਨਾਂ ਹੈ, ਇਹ ਵੀ ਮਹਿਕਮੇ ਦੀਆਂ ਮਹਿਕਮੇ ਦੇ ਕੁਝ ਟਰੈਕਟਰ ਲੈ ਕੇ ਉੱਥੋਂ ਟਰਾਲੀਆਂ ਲੈ ਕੇ ਆਇਆ।
ਹੂੰ ਹੂੰ ਅੱਛਾ, ਮਤਲਬ ਨਗਰ ਨਿਗਮ ਦੇ ਜਿਹੜੇ ਟਰੈਕਟਰ ਸੀ ਉਹਨਾਂ ਨਾਲ
ਉਹਨਾਂ ਦੇ ਨਾਲ ਪਾ ਕੇ ਟਰਾਲੀਆਂ ਲੈ ਕੇ ਆਇਆ।
ਹੂੰ
ਤੇ ਉਹ ਜਦੋਂ ਲੈ ਕੇ ਆਇਆ ਤਾਂ ਉਹਨੇ ਆਉਣ ਸਾਰ ਉਹ ਰਸਤੇ ਦੇ ਵਿੱਚ ਕਿੱਥੇ ਕਿਵੇਂ ਉਹ ਵੱਢ ਟੁੱਕ ਕੀਤੀ ਹੈ, ਕਿਵੇਂ ਉਹਦੇ ਟਰਾਲੀਆਂ ਦੇ ਪਾਰਟਸਾਂ ਨੂੰ ਅੱਡ ਅੱਡ ਕਰਕੇ ਵੇਚ ਵੇਚਿਆ ਜਾਂ ਕੀ ਕੀਤਾ ਉਹਨੇ ਕੀ ਨਹੀਂ ਕੀਤਾ।
ਹੂੰ
ਪਰ ਪਿਛਲੇ ਮਹੀਨੇ ਦੀ ਵੀਹ ਤਰੀਕ ਦੇ ਲਗਭਗ
ਹੂੰ
ਕੁਛ ਉੱਥੋਂ ਜਿਹੜੇ ਸੋਰਸਾਂ ਤੋਂ ਪਤਾ ਲੱਗਿਆ ਕਿ ਬਈ ਦੋ ਟਰਾਲੀਆਂ ਦਾ ਸਮਾਨ ਪੱਪੂ ਪੰਕਜ ਦੀ ਵਰਕਸ਼ਾਪ ਆ ਉਹਦੀ ਉੱਥੇ ਵੈਲਡਿੰਗ ਦੀ ਕੋਈ ਵੀ ਇਹਦੇ ਅੰਦਰ ਪਏ ਆ। ਉਹ ਪੱਕੇ ਸੋਰਸ ਸੀ, ਪੱਕੇ ਸਬੂਤ ਸੀ। ਤੇ ਉੱਥੋਂ ਦੀ ਜਨਤਾ ਨੂੰ ਨਾਲ ਲੈ ਕੇ, ਉੱਥੋਂ ਦੀ ਪੁਲਿਸ ਨੂੰ ਨਾਲ ਲੈ ਕੇ ਤੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਰਾਤ ਨੂੰ ਬਾਰਾਂ ਵਜੇ ਉਹ ਸਮਾਨ ਆ ਜਿਹੜਾ ਪੁਲਿਸ ਦੇ ਸਪੁਰਦ ਕਰਾਇਆ, ਜਿਹਦੇ ਵਿੱਚ ਦੋ ਟਰਾਲੀਆਂ ਦੇ ਤਾਂ ਟਾਇਰ ਸੀਗੇ ਤੇ ਇੱਕ ਟਰਾਲੀ ਦਾ ਜੈਕ ਵੀ ਸੀਗਾ, ਹੁੱਕ ਸੀਗੀ ਜਿਹਨੂੰ ਆਪਾਂ ਘੋੜੀ ਕਹਿੰਦੇ ਨੇ, ਜਿਹਦੇ ਤੇ ਟਰਾਲੀ ਖੜਦੀ ਹੁੰਦੀ ਹੈ ਜਣੀ, ਇਹੋ ਜਿਹਾ ਕੁਝ ਸਮਾਨ ਸੀ ਜਿਹੜਾ ਉਹ ਉਹਦੇ ਕੋਲੋਂ ਬਰਾਮਦ ਹੋਇਆ।
ਹੂੰ
ਤੇ ਫਿਰ ਜ਼ੋਰ ਲੱਗਿਆ ਇਸ ਗੱਲ ਤੇ ਕਿ ਵੀ ਇਹਦੇ ਤੇ ਪਰਚਾ ਦਰਜ ਕਰੋ ਹੁਣ ਬੰਦੇ ਤੇ।
ਹੂੰ
ਅਸਲ 'ਚ ਉਦੋਂ ਹੀ ਸਾਨੂੰ ਇਹਨਾਂ ਦੀ ਨੀਤ ਦਾ ਪਤਾ ਲੱਗ ਗਿਆ ਸੀ ਨਾਭੇ ਵਾਲੇ ਪ੍ਰਸ਼ਾਸਨ ਦਾ।
ਇਹ ਕਹਿੰਦੇ ਵੀ ਤੁਹਾਡੇ ਕੋਲੇ ਉੱਥੇ ਪਰਚਾ ਹੋਇਆ ਪਿਆ ਸ਼ੰਭੂ ਬਾਰਡਰ ਤੇ, ਅਸੀਂ ਉਹਦੇ 'ਚ ਹੀ ਐਡ ਕਰ ਸਕਦੇ ਹਾਂ, ਨਵੇਂ ਸਿਰੇ ਤੋਂ ਨਹੀਂ ਕਰ ਸਕਦੇ।
ਹੂੰ।
ਪਰ ਲੋਕਾਂ ਦੇ ਦਬਾਅ ਥੱਲੇ ਆ ਕੇ ਇਹਨਾਂ ਨੂੰ ਪਰਚਾ ਕਰਨਾ ਪਿਆ ਤੇ ਪਰਚਾ ਤਾਂ ਕਰ ਲਿਆ। ਤੇ ਸਾਡੀ ਡਿਮਾਂਡ ਇਹ ਸੀ ਕਿ ਪੱਪੂ ਨੂੰ ਅਰੈਸਟ ਕਰੋ ਤੇ ਇਹਦਾ ਰਿਮਾਂਡ ਲੈ ਕੇ ਇਸ ਤੋਂ ਜਿਹੜਾ ਸਾਡਾ ਬਾਕੀ ਜਿਹੜਾ ਪਾਰਟ ਆ ਟਰਾਲੀਆਂ ਦਾ ਵੀ, ਉਹ ਵੀ ਬਰਾਮਦ ਕੀਤਾ ਜਾਵੇ।
ਹੂੰ।
ਗਾਹਾਂ ਇਹਦੀਆਂ ਤਾਰਾਂ ਕਿਹਦੇ ਨਾਲ ਜੁੜੀਆਂ ਹੋਈਆਂ ਨੇ, ਸਮਾਨ ਕਿੱਥੇ ਪਹੁੰਚਾਇਆ, ਉਹ ਵੀ ਬੰਦੇ ਫੜੇ ਜਾਣ ਤੇ ਨਾਲ ਜਿਹੜਾ ਸਾਡਾ ਟਰਾਲੀਆਂ ਦੇ ਵਿੱਚ ਸਮਾਨ ਸੀ, ਭਾਵੇਂ ਉਹ ਕੂਲਰ ਸੀ ਜਾਂ ਏਸੀ ਸੀ।
ਮਤਲਬ ਤੁਸੀਂ ਇਹ ਗੱਲ ਚਾਹੁੰਦੇ ਸੀ ਕਿ ਜਿਸ ਤਰ੍ਹਾਂ ਇੱਕ ਚੋਰ ਕੋਈ ਫੜਿਆ ਜਾਂਦਾ ਹੈ ਤਾਂ ਚੋਰ ਦੇ ਕੋਲੋਂ ਜਿਹੜਾ ਸਮਾਨ ਸਾਡਾ ਮਿਲਿਆ ਮਿਲਿਆ ਤੇ ਜਿਹੜਾ ਸਮਾਨ ਸਾਡਾ ਰਹਿ ਗਿਆ ਕਿ ਉਹ ਕਿੱਥੇ ਹੈ ਭਾਈ, ਉਹ ਉਸ ਤਰ੍ਹਾਂ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਹੈ ਉਹ ਪੂਰੀ ਕੀਤੀ ਜਾਵੇ।
ਪੂਰੀ ਕੀਤੀ ਜਾਵੇ। ਤੇ ਉਹਦੇ ਆਧਾਰ ਤੇ ਇਹਨਾਂ ਨੇ ਕੀ ਕੀਤਾ, ਉਹਨੂੰ ਅਰੈਸਟ ਨਹੀਂ ਕੀਤਾ ਜਾਣੀ, ਕਿਉਂਕਿ ਜਦੋਂ ਉੱਪਰੋਂ ਸਰਕਾਰ ਦਾ ਦਬਾਅ ਹੁੰਦਾ ਤੇ ਪ੍ਰਸ਼ਾਸਨ ਦੀ ਜ਼ਰੂਰਤ ਨਹੀਂ ਹੁੰਦੀ, ਤੇ ਉਹਨਾਂ ਦੇ ਸਰਕਾਰ ਦੇ ਦਬਾਅ ਥੱਲੇ ਆ ਕੇ ਉਹਦਾ ਇਹਨਾਂ ਨੇ ਜਾਣੀ ਪੁੱਛਗਿੱਛ ਕਰਨ ਦੀ ਕੋਈ ਹਿੰਮਤ ਨਹੀਂ ਕੀਤੀ। ਉਹ ਕੋਰਟ 'ਚ ਜਾ ਕੇ ਜ਼ਮਾਨਤ ਲੈ ਆਇਆ। ਅਸਲ 'ਚ ਕੀ ਕੀਤਾ ਉਹਨਾਂ ਨੇ, ਜ਼ਮਾਨਤ ਦਾ ਰਾਹ ਜਿਹੜਾ ਇੱਥੋਂ ਕੱਢ ਲਿਆ ਕਿ ਜਿਹੜੀ ਟਰਾਲੀ ਦੇ ਟਾਇਰ ਮਿਲੇ ਆ, ਅਸਲ 'ਚ ਉਹਦੇ ਅਸਲੀ ਮਾਲਕ ਨੇ ਵੀ ਆਪਦੇ ਵੱਲੋਂ ਐਫੀਡੇਵਿਟ ਦਿੱਤਾ ਸੀ- ਦਿੱਤਾ ਸੀਗਾ, ਪਰ ਉਸ ਮਾਲਕ ਨੂੰ ਛੱਡ ਕੇ ਇਹਨਾਂ ਨੇ ਜਸਵਿੰਦਰ ਲੌਂਗੋਵਾਲਾ, ਜਿਹੜਾ ਅ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦਾ ਸੂਬਾ ਆਗੂ ਆ, ਉਹਦੇ ਨਾਂ ਤੇ ਪਰਚਾ ਕਰਤਿਆ ਤੇ ਉਸ ਆਧਾਰ ਤੇ ਕੋਰਟ ਨੇ ਉਹਨੂੰ ਜ਼ਮਾਨਤ ਦੇਤੀ ਵੀ ਅਸਲੀ ਮਾਲਕ ਤਾਂ ਆਇਆ ਨਹੀਂ, ਇਹ ਤਾਂ ਦੂਜੇ ਬੰਦੇ ਨੇ ਜਿਹੜੇ ਕੇਸ ਕਰ ਰਹੇ ਆ, ਤੇ ਉਹਦੇ ਆਧਾਰ ਤੇ ਉਹਨੂੰ ਜ਼ਮਾਨਤ ਮਿਲ ਗਈ।
ਹੂੰ।
ਤੇ ਉੱਥੋਂ ਜਣੀ ਇਹਨਾਂ ਨੇ ਜਣੀ ਜਿਹੜੀ ਦਾਲ 'ਚ ਅਸੀਂ ਕਾਲਾ ਕਹਿੰਦੇ, ਉਹ ਜਣੀ ਦਾਲ ਜਮੀ ਕਾਲੀ ਕਰ ਲਈ। ਤੇ ਹੁਣ ਅਸੀਂ ਇਹਨਾਂ ਨੂੰ ਪੰਜ ਛੇ ਦਿਨ ਪਹਿਲਾਂ ਐਸਐਸਪੀ ਸਾਹਿਬ ਨੂੰ ਮਿਲੇ,
ਹੂੰ।
ਉਹਨਾਂ ਨੇ ਇਹਨਾਂ ਨੂੰ ਇਤਲਾਹ ਕੀਤੀ ਨਾਭੇ ਵਾਲਿਆਂ ਨੂੰ, ਡੀਐਸਪੀ ਸਾਹਿਬ ਨੂੰ, ਕਿ ਵੀ ਤੁਸੀਂ ਇਹਨਾਂ ਦੀ ਗੱਲ ਸੁਣੋ। ਤੇ ਅਸੀਂ ਐਪਲੀਕੇਸ਼ਨ 'ਚ ਇਹ ਸੀਗਾ ਵੀ ਇੱਕ ਟਰਾਲੀ ਜਦੋਂ ਅ, ਛੱਬੀ ਤਰੀਕ ਨੂੰ ਪਰਚਾ ਕੀਤਾ ਪੱਪੂ ਪੰਕਜ ਤੇ, ਤਾਂ ਇੱਕ ਟਰਾਲੀ ਕੋਈ ਬਾਹਰ ਸੜਕ ਤੇ ਖੜੀ ਕਰ ਗਿਆ, ਕਿਉਂਕਿ ਉੱਥੇ ਇਹ ਲੱਗਿਆ ਬਈ ਜਿਵੇਂ ਹੁੰਦਾ ਨਾ ਪੰਜਾਬੀ 'ਚ ਵੀ ਤੇਰੀਆਂ ਲੱਤਾਂ ਨੇ ਭਾਰ ਨਹੀਂ ਝੱਲਿਆ।
ਹੂੰ। ਹੂੰ ਹੂੰ।
ਜਦੋਂ ਲੱਤਾਂ ਨੇ ਭਾਰ ਨਹੀਂ ਕਿਸੇ ਦੀਆਂ ਝੱਲਿਆ, ਚਾਹੇ ਉਹ ਪੱਪੂ ਪੰਕਜ ਤੇ ਸਾਨੂੰ ਪੂਰਾ ਸ਼ੱਕ ਆ ਵੀ ਟਰਾਲੀ ਉਹ ਖੜਾ ਕੇ ਆਇਆ ਨਾਭੇ ਦੇ ਨਾਲ ਪੰਜ ਛੇ ਕਿਲੋਮੀਟਰ ਤੇ, ਜਿਹੜੀ ਟਰਾਲੀ ਆ ਇੱਕ ਹੋਰ ਸਹੀ ਸਲਾਮਤ ਉੱਥੇ ਖੜਾ ਕੇ ਆਏ। ਤੇ ਉਹ ਇੱਕ ਦੋ ਦਿਨ ਜਦੋਂ ਟਰਾਲੀ ਤਾਂ ਕੋਈ ਮਾਲਕ ਨਾ ਆਇਆ ਤਾਂ ਫਿਰ ਉਹ ਰੌਲਾ ਪੈ ਗਿਆ ਵੀ ਇਹ ਮੋਰਚੇ ਵਾਲੀ ਟਰਾਲੀ ਆ।
ਹੂੰ।
ਤੇ ਅਸੀਂ ਉਹਦੇ ਦੇ ਆਧਾਰ ਤੇ ਅਸੀਂ ਐਪਲੀਕੇਸ਼ਨ ਦਿੱਤੀ ਸੀ ਕਿ ਵੀ ਤੁਸੀਂ ਸਾਡੇ ਨਾਲ ਇਸ ਗੱਲ ਤੇ ਉਹ ਰਾਬਤਾ ਅਸੀਂ ਕਰਨਾ ਆ ਵੀ ਇਹਨਾਂ ਤੇ ਪਰਚਾ ਕਰੋ, ਜਿਹੜੀ ਟਰਾਲੀ ਮਿਲੀ ਆ ਸਾਨੂੰ ਸਾਬਤੀ, ਉਹਦੇ ਆਧਾਰ ਤੇ ਇਹਦੇ ਤੇ ਪਰਚਾ ਕਰੋ ਤੇ ਨਾਲ ਬੰਦੇ ਨੇ ਜਿਹੜੇ ਹੋਰ ਇਹਦੇ ਨਾਲ ਸ਼ਾਮਲ ਨੇ ਇਹਦੇ ਗਰੋਹ ਦੇ।
ਮਤਲਬ ਕੱਲ ਜਿਹੜਾ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ, ਉਹ ਇਸ ਕਰਕੇ ਲਗਾਇਆ ਗਿਆ ਸੀ ਕਿ ਤੁਸੀਂ ਉਸ ਪੰਪ- ਪੱਪੂ ਪੰਕਜ ਹੈ ਜਿਹਨੂੰ ਤੁਸੀਂ ਦੋਸ਼ੀ ਮੰਨਦੇ ਹੋ ਕਿ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਹੈ ਜਿਹੜੀ ਉਹ ਪੂਰੀ ਤਰ੍ਹਾਂ ਹੋਣੀ ਚਾਹੀਦੀ ਹੈ।
ਉਹਦੇ 'ਚ ਕਾਰਵਾਈ ਤਾਂ ਹੋਊਗੀ, ਪਰ ਇਹ ਨਾਲਾ ਸਾਡਾ ਇਹ ਨਾਲ ਸਾਡਾ ਇਹ ਵੀ ਵੀ ਜਿਹੜਾ ਸਮਾਨ ਆ ਸਾਡਾ ਉਹ ਇਹ ਤੋਂ ਬਰਾਮਦ ਕੀਤਾ ਜਾਵੇ, ਇਹਦੀ ਪੁੱਛਗਿੱਛ ਹੋਵੇ, ਇਹਦਾ ਰਿਮਾਂਡ ਲਿਆ ਜਾਵੇ ਕੋਰਟ ਵੱਲੋਂ ਆਰਡਰ ਲੈ ਕੇ, ਤੇ ਇਹਦੇ ਨਾਲ ਜਿਹੜਾ ਜੁੜਿਆ ਜੁੜੇ ਵੇ ਹੋਰ ਨੇ ਲੋਕ, ਉਹਨਾਂ ਨੂੰ ਵੀ ਮੈਦਾਨ 'ਚ ਲੈ ਕੇ ਆਇਆ ਜਾਵੇ, ਕਿਉਂਕਿ ਸਾਨੂੰ ਤਾਂ ਜਿਹੜਾ ਮਨਦੀਪ ਸਿੱਧੂ ਆ, ਜਿਹੜਾ ਡੀਆਈਏ, ਸਾਨੂੰ ਤਾਂ ਉਹਦੇ ਤੇ ਵੀ ਸ਼ੱਕ ਆ, ਕਿਉਂਕਿ ਉਹਨਾਂ ਨੇ ਜਦੋਂ ਟਰਾਲੀਆਂ ਆਪਦੇ ਚਹੇਤਿਆਂ ਨੂੰ ਉੱਥੋਂ ਚੁਕਾਈਆਂ ਨੇ ਤਾਂ ਉਹਨੇ ਇਹ ਮੇਅਰ ਨੂੰ ਵੀ ਜਾਂ ਮੇਅਰ ਦੇ ਘਰ ਵਾਲੇ ਨੂੰ ਵੀ ਟਰਾਲੀਆਂ ਉਹਨੇ ਚੁਕਾਈਆਂ ਨੇ, ਕਿਉਂਕਿ ਮੇਅਰ ਦੀਆਂ ਟਰਾਲੀਆਂ ਨੇ ਉਹ, ਨਗਰ ਨਿਗਮ ਦੀਆਂ ਨਾਭੇ ਦੀਆਂ ਟਰਾਲੀਆਂ ਨੇ।
ਹੂੰ
ਤੇ ਸਾਡੀ ਡਿਮਾਂਡ ਵੱਡੀ ਸੀ ਕਿ ਵੀ ਇਹ ਤੁਸੀਂ ਗਰੋਹ ਨੂੰ ਕਾਬੂ ਕਰੋ।
ਤੇ ਕੱਲ ਕੱਲ ਜਿਹੜੀ ਝੜਪ ਹੁੰਦੀ ਹੈ ਪੁਲਿਸ ਦੇ ਨਾਲ ਕਿਸਾਨਾਂ ਦੀ, ਤਾਂ ਉਹਦਾ ਕਾਰਨ ਕੀ ਰਿਹਾ? ਉਹ ਕੀ ਮਤਲਬ ਕਿ ਝੜਪ ਹੋਣ ਦਾ, ਕਿਉਂਕਿ ਤੁਸੀਂ ਆਪਣੀ ਜਾਇਜ਼ ਮੰਗ ਨੂੰ ਲੈ ਕੇ ਬੈਠੇ ਸੀ, ਤੇ ਤੁਸੀਂ ਬੈਠੇ ਕਿੱਥੇ ਸੀ ਤੇ ਕਾਰਨ ਕੀ ਰਿਹਾ ਉਸ ਚੀਜ਼ ਦਾ?
ਦੇਖੋ, ਅਸੀਂ ਹਾਲੇ ਐਲਾਨ ਕੀਤਾ ਸੀ ਉਹਦੇ 'ਚ ਅਸੀਂ ਐਸਐਸਪੀ ਦੇ ਜਦੋਂ ਮਿਲੇ ਆ ਐਸਪੀ ਜਸਵੀਰ ਸਿੰਘ ਨੂੰ, ਉਹਨਾਂ ਨੂੰ ਵੀ ਇਹ ਦੱਸਿਆ ਸੀ ਵੀ ਅਸੀਂ ਬਾਈ ਤਰੀਕ ਨੂੰ ਧਰਨਾ ਲਾਵਾਂਗੇ ਜੇ ਉਸ ਤੋਂ ਪਹਿਲਾਂ ਸਾਡੀ ਇਸ ਐਪਲੀਕੇਸ਼ਨ ਤੇ ਤੁਹਾਡੇ ਡਿਪਾਰਟਮੈਂਟ ਨੇ ਕੋਈ ਗੌਰ ਨਾ ਕੀਤੀ। ਅਸੀਂ ਕਹਿ ਕੇ ਡਿਪਾਰਟਮੈਂਟ ਨੂੰ ਧਰਨਾ ਲਾਇਆ ਤੇ ਇਹ ਵੀ ਲਾਇਆ ਵੀ ਅਸੀਂ ਘਿਰਾਓ ਕਰਾਂਗੇ DSP ਦਾ, ਕਿਉਂਕਿ DSP ਦੇ ਹੱਥ 'ਚ ਕਮਾਂਡ ਹੁੰਦੀ ਹੈ ਸਾਰੇ ਇਲਾਕੇ ਦੀ, ਤੇ ਉਹਨਾਂ ਨੇ ਕੋਈ ਗੱਲ ਸੁਣੀ ਨਹੀਂ, ਉਹਦੇ ਤੇ ਕੋਈ ਪਰਚਾ ਨਹੀਂ ਕੀਤਾ ਨਵੇਂ ਸਿਰੇ ਤੋਂ ਸਾਡੀ ਅਰਜ਼ੀ ਤੋਂ। ਜਦੋਂ ਅਸੀਂ ਸਵੇਰ ਤੋਂ ਉੱਥੇ ਬੈਠੇ ਸੀ, ਗਿਆਰਾਂ ਵਜੇ ਦਾ ਸਾਡਾ ਟਾਈਮ ਸੀ, ਅਸੀਂ ਗਿਆਰਾਂ ਵਜੇ ਜਾ ਕੇ ਧਰਨਾ ਲਾਇਆ ਤੇ DSP ਦੇ ਦਫ਼ਤਰ ਨੂੰ ਦੋ ਗੇਟ ਪੈਂਦੇ ਆ।
ਹੂੰ
ਇੱਕ ਗੇਟ ਤੇ ਸਟੇਜ ਲੱਗ ਰਹੀ ਆ ਗੇਟ ਨੂੰ ਛੱਡ ਕੇ, ਤੇ ਦੂਜਾ ਜਿਹੜਾ ਅਗਲਾ ਗੇਟ ਆ ਉਹ ਤੋਂ ਵੀ ਅੱਗੇ ਤੱਕ ਸਾਡੀਆਂ ਬੀਬੀਆਂ ਬੈਠੀਆਂ ਨੇ, ਉੱਪਰ ਟੈਂਟ ਲੱਗਿਆ ਹੋਇਆ, ਥੱਲੇ ਮੈਟ ਵਿਛੇ ਵੇ ਆ, ਗੱਦੇ ਵਿਛੇ ਵੇ ਆ, ਉੱਥੇ ਬੀਬੀਆਂ ਖਾਸ ਕਰਕੇ ਬੈਠੀਆਂ ਨੇ। ਤੇ ਜਦੋਂ ਇੱਕ ਐਲਾਨ ਹੋ ਗਿਆ ਵੀ ਹੁਣ ਆਪਾਂ DSP ਸਾਹਿਬ ਨੂੰ ਬਾਹਰ ਨਹੀਂ ਜਾਣ ਦੇਣਾ ਕਿ ਇਹਨਾਂ ਨਾਲ ਗੱਲਬਾਤ ਕੀਤੇ ਬਿਨਾਂ ਇਹ ਨਾ ਜਾਣ, ਤਾਂ DSP ਮੈਡਮ ਮਨਦੀਪ ਚੀਮਾ ਜਿਹੜੀ, ਉਹਨੇ ਕਿਉਂਕਿ ਉੱਥੇ ਇੰਟੈਲੀਜੈਂਸੀ ਬਹੁਤ ਸੀ, ਉਹਨਾਂ ਨੇ ਇੱਕ ਮਿੰਟ ਦੇ ਵਿੱਚ ਵਿੱਚ ਮੈਡਮ ਨੂੰ ਜਾ ਕੇ ਕਿਹਾ ਵੀ ਉਹ ਹੁਣ ਗੇਟ ਬੰਦ ਕਰਨਗੇ ਜੀ, ਉਹ ਨਹੀਂ ਹੁਣ ਜਾਣ ਦੇਣਗੇ।
ਹੂੰ ਹੂੰ
ਉਸ ਨੇ ਲੈ ਕੇ ਪੱਚੀ ਤੀਹ ਆਪਦੇ ਮੁਲਾਜ਼ਮ, ਜਿਹੜੇ ਕੁਝ ਬੰਦੇ ਸਿਵਲ ਵਰਦੀ 'ਚ ਵੀ ਨੇ, ਕੁਝ ਬੰਦੇ ਉਹਦੇ ਵਰਦੀਧਾਰੀ ਵੀ ਹੈਗੇ ਆ, ਉਹਨਾਂ ਨੇ ਫਟਾਫਟ ਆ ਕੇ ਬੈਠ ਕੇ ਗੱਡੀ ਦੇ ਵਿੱਚ ਸਪੀਡ ਦੇ ਨਾਲ ਲਿਆ ਕੇ ਉਹਨਾਂ ਬੀਬੀਆਂ ਦੇ ਜਣੀ ਚੜਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਜਦੋਂ ਬੀਬੀਆਂ ਦੇ ਚੜਾਉਣ ਦੀ ਕੋਸ਼ਿਸ਼ ਕੀਤੀ ਤਾਂ ਬੀਬੀਆਂ ਟੱਸ ਤੋਂ ਮਸ ਨਹੀਂ ਹੋਈਆਂ, ਬੈਠੀਆਂ ਰਹੀਆਂ ਆਪਦੇ ਮੋਰਚੇ ਦੇ ਵਿੱਚ। ਤੇ ਫਿਰ ਮੈਡਮ ਨੇ ਗੱਡੀ ਦੇ ਵਿੱਚ ਉਤਰ ਕੇ ਸਿੱਧੀਆਂ ਜਣੀ ਇੱਕ ਜਿਹੜਾ ਐਂ ਕਹਿ ਲਓ ਵੀ ਮੂਰਖ ਮਨੁੱਖ ਜਿਹੜਾ ਗਾਲਾਂ ਕੱਢਦਾ ਹੁੰਦਾ, ਉਹਦੇ ਵਾਂਗੋਂ ਉਹਦੀ ਤਰਜ਼ ਤੇ ਉਸ ਨੇ ਗਾਲਾਂ ਕੱਢਣੀਆਂ ਉਹਨਾਂ ਨੂੰ, ਔਰਤਾਂ ਨੂੰ, ਬੀਬੀਆਂ ਨੂੰ ਸ਼ੁਰੂ ਕੀਤੀਆਂ, ਤੇ ਇੱਕ ਬੀਬੀ ਦੇ ਉਹਨੇ ਵਾਲ ਫੜ ਕੇ ਵੀ ਉਹਨੂੰ ਘੜੀਸਿਆ।
ਹੂੰ
ਤੇ ਜਿਹੜਾ ਹੁਣ ਉਹ ਬੀਬੀ ਇਸ ਗੱਲ ਦਾ ਇਲਜ਼ਾਮ ਲਾਉਂਦੀ ਹੈ ਕਿ ਵੀ ਮੇਰੀ ਗੁੱਤ ਪੱਟਤੀ, ਮੇਰਾ ਜੂੜਾ ਪੱਟਤਾ, ਸਾਡੇ ਕੋਲ ਸਾਰੀਆਂ ਵੀਡੀਓ ਆ ਗਈਆਂ, ਤੇ ਮੈਂ ਵੀ ਹੁਣ ਇੱਕ ਵੀਡੀਓ ਦੇਖੀ ਆ ਵੀ ਜਿਹੜੀ 'ਚ ਬੀਬੀ ਦਾ ਇਲਜ਼ਾਮ ਇਹ ਲੱਗ ਰਿਹਾ ਵੀ ਮੇਰੀ ਗੁੱਤ ਪੱਟੀ ਆ, ਮੇਰਾ ਜੂੜਾ ਪੱਟਿਆ, ਤੇ ਉਹਦੇ ਤੇ ਇਹਨਾਂ ਦਾ ਇੱਕ ਸਿਵਲ ਵਰਦੀ ਦੇ ਵਿੱਚ ਮੁਲਾਜ਼ਮ ਆ ਜਿਹੜਾ, ਉਹ ਬੀਬੀ ਦੇ ਪਿੱਛੇ ਇੱਕ ਪੰਜਾਹ ਪਚਵੰਜਾ ਸੱਠ ਸਾਲ ਦੀ ਉਮਰ ਦਾ ਇੱਕ ਬਜ਼ੁਰਗ ਜਿਹੜਾ ਖੜਿਆ, ਉਸ ਬੰਦੇ ਨੂੰ ਆ ਕੇ ਉਹ ਧੱਕਾ ਮਾਰਦਾ ਦੱਬ ਕੇ, ਜਿਹੜਾ ਉਹ DSP ਦੇ ਉੱਤੇ ਡਿੱਗਦਾ, ਤੇ DSP ਉੱਥੋਂ ਫਿਰ ਜਾਣੀ ਗਾਲਾਂ ਕੱਢਣੀਆਂ ਸ਼ੁਰੂ ਕਰਦੀ ਆ ਵੀ ਤੁਹਾਨੂੰ ਦਿਖਦਾ ਨਹੀਂ, ਤੁਸੀਂ ਉਹ ਆਏ ਆ ਬੇ ਆ। ਪਰ ਉਹ ਜਿਹੜਾ ਬੰਦਾ ਧੱਕਾ ਮਾਰ ਰਿਹਾ ਹੁਣ ਜਾਣੀ ਉਹ ਨੰਗਾ ਹੋਇਆ ਉਸ ਗੱਲ 'ਚ। ਤੇ ਉਹ ਇਸ ਗੱਲ ਤੇ ਫਿਰ ਬੀਬੀ ਮੈਡਮ ਨੇ ਵੀ ਆਪਦਾ ਮਨਦੀਪ ਨੇ ਉੱਥੋਂ ਆਪਦੇ ਮੁਲਾਜ਼ਮ ਹਟਾ ਕੇ ਪਿੱਛੇ ਚਲੇ ਗਏ, ਲੋਕਾਂ ਨੇ ਗੱਡੀ ਉਹਦੀ ਜਾਣ ਨਹੀਂ ਦਿੱਤੀ। ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਨਾਲ ਦੋ ਮੀਟਿੰਗਾਂ ਹੋਈਆਂ ਡਿਪਾਰਟਮੈਂਟ ਨਾਲ, ਤੇ ਜਿਹਦੇ ਵਿੱਚ ਐਸਪੀ ਜਸਵੀਰ ਸਿੰਘ ਵੀ ਸ਼ਾਮਲ ਸੀ ਤੇ ਇੱਕ ਟਵਾਣਾ ਜੀ ਕਹਿੰਦੇ ਆ ਉਹਨਾਂ ਨੂੰ, ਉਹ ਵੀ ਮੇਰੇ ਖਿਆਲ ਐਸਪੀ ਸੀਗੇ, ਰਿਟਾਇਰ ਨੇ ਉਹ, ਤੇ ਉਹ ਵੀ ਸ਼ਾਮਲ। ਤੇ ਤੇ DSP ਦਾ ਕਹਿਣਾ ਇਹ ਤੀ ਵੀ ਮੇਰੇ ਨਾਲ ਜ਼ਿਆਦਤੀ ਹੋਈ ਆ, ਪਰ ਸਾਡੇ ਵੱਲੋਂ ਸਿੱਧਾ ਸਪਸ਼ਟ ਹੈ ਐਜ ਏ ਸਬੂਤ ਕਿ ਮੈਡਮ ਨੇ ਗੱਡੀ ਲੋਕਾਂ ਤੇ ਜਾਣੀ ਜਾਣਬੁੱਝ ਕੇ ਧੱਕੇ ਨਾਲ ਚੜਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਤਾਂ ਇਹ ਵੀ ਇਹਨਾਂ ਤੇ ਦੋਸ਼ ਲਾਉਂਦੇ ਆ, ਖਾਸ ਕਰਕੇ ਭਗਵੰਤ ਮਾਨ ਸਰਕਾਰ ਤੇ, ਕਿ ਬਈ ਇਹ ਜਿੱਥੇ ਜਨਤਾ ਦੇ ਵਿੱਚ ਜਿਹੜੇ ਧਰਨਾ ਲਾਉਂਦੇ ਆ, ਧਰਨਾ ਲਾਉਣ ਦਾ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਉਹ ਆਮ ਜਨਤਾ ਦੀ ਗੱਲ ਕਰਦੇ ਆ, ਕਿਰਤੀ ਲੋਕਾਂ ਦੀ ਗੱਲ ਕਰਦੇ ਆ, ਤੇ ਜਿੱਥੇ ਔਰਤਾਂ ਬੈਠੀਆਂ ਨੇ ਜਾਂ ਧਰਨਾ ਲਾ ਰਹੀਆਂ ਨੇ ਤਾਂ ਉੱਥੇ ਇਹ ਆਪਣੇ ਬੰਦੇ ਭੇਜਦੇ ਆ, ਜਿੱਥੇ ਬੰਦੇ ਬੈਠੇ ਆ ਉੱਥੇ ਇਹ ਔਰਤਾਂ ਨੂੰ ਜਾਣੀ ਅੱਗੇ ਕਰਦੇ ਆ ਕਿ ਇਹਨਾਂ ਨੂੰ ਕੇਸ ਆ ਜਿਹੜਾ ਔਰਤਾਂ ਵਾਲੇ ਉਹਦੇ ਮਾਮਲੇ 'ਚ ਉਲਝਾ ਲਾਂਗੇ। ਕਿ ਅਸੀਂ ਦੇਖਦੇ ਆ ਇੱਥੇ ਸੰਗਰੂਰ ਜਿੱਥੇ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਉੱਥੇ ਕੀ ਕਹਿੰਦੇ ਨੇ ਆਂਗਣਵਾੜੀ ਵਰਕਰ ਨੇ, ਮੈਡਮਾਂ, ਸਕੂਲ ਵਾਲੇ ਟੀਚਰ ਨੇ ਵਿਚਾਰੇ, ਉੱਥੇ ਰੋਜ਼ ਉਹਨਾਂ ਦਾ ਕੁੱਟ ਕਟਾਪਾ ਹੁੰਦਾ। ਤੇ ਉੱਥੇ ਜਦੋਂ ਬੀਬੀਆਂ ਧਰਨਾ ਲਾ ਰਹੀਆਂ ਹੁੰਦੀਆਂ ਨੇ ਇਹ ਮੁਲਾਜ਼ਮ, ਤਾਂ ਇਹਨਾਂ ਦੇ ਜਿਹੜੇ ਪੁਲਿਸ ਅਫਸਰ ਨੇ, ਪੁਲਿਸ ਮੁਲਾਜ਼ਮ ਨੇ, ਇਹ ਉਹਨਾਂ ਨੂੰ ਕਿਵੇਂ ਗੁੱਤਾਂ ਤੋਂ ਫੜ ਫੜ ਘੜੀਸਦੇ ਆ, ਕਿਵੇਂ ਗੱਡੀਆਂ ਦੇ ਵਿੱਚ ਲੱਦਦੇ ਆ। ਤੇ ਇਹ ਜਾਣੀ ਸਾਰਾ ਇਹਨਾਂ ਨੇ ਇੱਕ ਕਿਸਮ ਦਾ ਸਰਕਾਰ ਨੇ ਇਹੋ ਜਿਹਾ ਟ੍ਰੈਂਡ ਜਿਹਾ ਬਣਾ ਲਿਆ ਵੀ ਲੋਕਾਂ ਨੂੰ ਜਾਣੀ ਉਹਨਾਂ ਨੂੰ ਹੱਕ ਮੰਗਦੇ ਆ ਤੇ ਕਿਵੇਂ ਦੋਸ਼ ਲਾ ਕੇ, ਕਿਵੇਂ ਉਹਨਾਂ ਨੂੰ ਜਨਤਾ ਦੇ ਵਿੱਚੋਂ ਨਖੇੜ ਕੇ ਉਹਨਾਂ ਨੂੰ ਨਖੇੜਿਆ ਜਾਵੇ ਜਾਣੀ ਜਨਤਾ ਚੋਂ ਆਗੂਆਂ ਨੂੰ। ਪਰ ਕੱਲ੍ਹ ਵਾਲੀ ਜਿਹੜੀ ਘਟਨਾ ਬਹੁਤ ਨਿੰਦਣਯੋਗ ਆ, ਤੇ ਉਸ ਮੈਡਮ ਦਾ ਅਸੀਂ ਇਸ ਗੱਲ ਤੋਂ ਵੀ ਨਿੰਦਾ ਕਰਦੇ ਹਾਂ ਕਿ ਇੱਕ ਚੰਗੀ ਮੁਲਾਜ਼ਮ ਹੋ ਕੇ, ਚੰਗੀ ਪੜ੍ਹੀ ਲਿਖੀ ਧੀ ਹੋ ਕੇ ਵੀ ਜਾਣੀ ਇਸ ਤਰ੍ਹਾਂ ਦਾ ਝੂਠੇ ਦੋਸ਼ ਲਾ ਕੇ ਵੀ ਮੇਰੇ ਨਾਲ ਜ਼ਿਆਦਤੀ ਹੋਈ ਹੈ, ਜਦ ਕਿ ਉਹ ਜ਼ਿਆਦਤੀ।
ਪਰ ਤੁਸੀਂ ਕਹਿ ਰਹੇ ਹੋ ਝੂਠੇ ਦੋਸ਼ ਕਿ ਅਸਲ ਦੇ ਵਿੱਚ ਵੀਡੀਓਜ਼ ਦੇ ਵਿੱਚ ਵੀ ਦਿਖ ਰਿਹਾ ਹੈ ਕਿ ਧੱਕਾ ਮੁੱਕੀ ਤਾਂ ਉਹਨਾਂ ਦੇ ਨਾਲ ਹੋ ਰਹੀ ਹੈ ਨਾ।
ਧੱਕਾ ਮੁੱਕੀ ਉਹਨਾਂ ਨੇ ਆ ਕੇ ਕੀਤੀ ਹੈ ਸਿੱਧੀ। ਜਦੋਂ ਕਿਸੇ ਤੇ ਤੁਸੀਂ ਗੱਡੀ ਚੜਾਓਗੇ ਤਾਂ ਅੱਗੇ ਵਾਲਿਆਂ ਨੇ ਤਾਂ ਧੱਕਾ ਮੁੱਕੀ ਤਾਂ ਫਿਰ ਹੋਊਗੀ ਨਾ, ਉਹ ਤਾਂ ਉੱਠ ਕੇ ਉੱਠਣਗੇ ਨਾ। ਜਦੋਂ ਉਹ ਉੱਡਦੇ ਆ ਮੂਹਰੋਂ ਤਾਂ ਇਹਨਾਂ ਦੇ ਮੁਲਾਜ਼ਮ ਨੇ ਜਿਹੜੇ, ਅਸਲ 'ਚ ਇੱਕ ਇਹ ਵੀ ਆ ਨਾ ਵੀ ਜਦੋਂ ਅੰਦਰੋਂ DSP ਆ ਗਈ, ਠੀਕ ਆ, ਉਹਦੇ ਨਾਲ ਹੋਣਗੇ ਪੰਜ ਸੱਤ ਗਨਮੈਨ, ਤਾਂ ਉਹਦੇ ਨਾਲ ਪੱਚੀ ਤੀਹ ਮੁਲਾਜ਼ਮਾਂ ਦੀ ਕਿਹੜੀ ਡਿਊਟੀ ਬਣਦੀ ਆ ਵੀ ਇੱਕ DSP ਨੇ ਗੇਟ ਤੋਂ ਬਾਹਰ ਜਾਣਾ ਤੇ ਉਹਦੇ ਨਾਲ ਪੱਚੀ ਤੀਹ ਮੁਲਾਜ਼ਮ ਜਾ ਕੇ ਉਹਨੂੰ ਬਾਹਰ ਕਰਕੇ ਆਉਣਗੇ।
ਨਹੀਂ, ਫਿਰ ਜਦੋਂ ਤੁਸੀਂ ਧਰਨਾ ਲਾਈ ਬਾਹਰ ਬੈਠੇ ਹੋ ਤਾਂ ਬਾਹਰ ਮਾਹੌਲ ਬਣ ਸਕਦਾ, ਮਾਹੌਲ ਭਖ ਸਕਦਾ, ਇਸ ਕਰਕੇ ਉਹ ਆਪਣੀ ਸੇਫਟੀ ਦੇ ਨਾਲ ਆਪਣੇ ਮੁਲਾਜ਼ਮਤਾਂ ਨਾਲ ਲੈ ਕੇ ਚੱਲਣਗੇ ਨਾ।
ਜੇ ਸੱਚੀ ਮੁੱਚੀ ਇੰਨਾ ਖਤਰਾ ਤੀ ਉਹਨੂੰ, ਸਟੇਜ ਚੱਲ ਰਹੀ ਹੈ, ਵੱਡੇ ਆਗੂ ਉੱਥੇ ਬੈਠੇ ਆ, ਉਹ ਸਟੇਜ ਤੱਕ ਆਪਦੀ ਗੱਲ ਤਾਂ ਪਹੁੰਚਾਉਣਾ ਤੀ ਨਾ ਉਹਨੇ ਵੀ ਭਾਈ ਮੈਂ ਬਾਹਰ ਜਾਣਾ, ਮੈਨੂੰ ਜ਼ਰੂਰੀ ਕੰਮ ਆ ਜਾਂ ਮੈਨੂੰ ਆਹ ਕੰਮ ਆ, ਵੀ ਮੈਨੂੰ ਬਾਹਰ ਜਾਣ ਦਿਓ, ਮੈਨੂੰ ਨਾ ਰੋਕਿਓ ਤੁਸੀਂ। ਤੇ ਫਿਰ ਜੇ ਸਟੇਜ ਵਾਲੇ ਉਹਨੂੰ ਨਾ ਜਾਣ ਦਿੰਦੇ, ਉਹਨੂੰ ਰੋਕਦੇ, ਫਿਰ ਉਹਦੀ ਗੱਲ ਅਸੀਂ ਮੰਨ ਲੈਂਦੇ ਆ। ਤੇ ਨਾਲੇ ਫਿਰ ਜਦੋਂ ਅਸੀਂ ਇੰਨੀ ਜਨਤਾ ਉਸ ਕੋਲੇ, ਉਸ ਮੁਲਾਜ਼ਮ ਕੋਲੇ, ਉਸ DSP ਕੋਲੇ ਆਪਦੀ ਫਰਿਆਦ ਲੈ ਕੇ ਆਏ ਨੇ, ਤਾਂ ਉਹਨੂੰ ਭੱਜਣ ਦਾ ਕੀ ਕੰਮ ਆ? ਉਹਨੇ ਫਰਿਆਦ ਸੁਣਨੀ ਹੁੰਦੀ ਆ, ਫਰਿਆਦ ਸੁਣ ਕੇ ਉਹਦੇ ਵੱਸ ਦਾ ਕੰਮ ਆ ਤਾਂ ਉਹ ਕਰੇ, ਨਹੀਂ ਵੱਸ ਦਾ ਕੰਮ ਤਾਂ ਉਹ ਨਾ ਕਰੇ। ਅਗਲੀ ਗੱਲ, ਜਦੋਂ ਸ਼ਾਮ ਨੂੰ ਫਿਰ ਸਮਝੌਤਾ ਹੋਇਆ ਤਾਂ ਫਿਰ ਉਹੀ ਬੀਬੀ ਮੰਨੀ ਆ ਨਾ ਇਸ ਗੱਲ ਤੇ ਜਿਹੜਾ ਸਾਡਾ ਸਮਝੌਤਾ ਹੋਇਆ।
ਅੱਛਾ, ਮਤਲਬ ਉਸ ਉਹ ਕੱਲ ਸ਼ਾਮ ਨੂੰ ਹੀ ਸਮਝੌਤਾ ਵੀ ਹੋ ਗਿਆ ਇਸ ਗੱਲ ਦਾ?
ਉਹ ਸ਼ਾਮ ਨੂੰ ਇਸ ਗੱਲ ਤੇ ਸਮਝੌਤਾ ਹੋਇਆ ਵੀ ਅਸੀਂ ਇਹਦੇ ਤੇ ਪੱਪੂ ਪੰਕਜ ਦੇ ਇੱਕ ਹੋਰ ਪਰਚਾ ਕਰਾਂਗੇ, ਜਿਹੜੀ ਉੱਥੋਂ ਟਰਾਲੀ ਮਿਲੀ ਆ ਲਵਾਰਸ ਖੜੀ, ਤੇ ਉਹਦੇ 'ਚ ਇਹਦੀ ਪੁੱਛ-ਗਿੱਛ ਕਰਾਂਗੇ। ਤੇ ਜਿਹੜਾ ਦੂਜੇ ਦੋ ਟਰਾਲੀਆਂ ਦਾ ਸਮਾਨ ਮਿਲਿਆ ਪਹਿਲਾਂ, ਜਿਹੜਾ ਪਰਚਾ ਹੋਇਆ ਪਿਆ, ਉਹਦੇ 'ਚ ਇੱਕ ਬੰਦੇ ਦੇ ਬਿਆਨ ਹੋ ਗਏ ਸੀ ਵੀ ਦੂਜੇ ਬੰਦੇ ਦੇ ਅਸੀਂ ਬਿਆਨ ਸ਼ਾਮਲ ਕਰਕੇ ਉਸ ਬੰਦੇ ਨੂੰ ਵੀ ਕੋਰਟ 'ਚ ਇਨਵੋਲਵ ਅਸੀਂ ਕਰਾਂਗੇ, ਉਹਦੇ ਉੱਥੇ ਬਿਆਨ ਦਵਾਵਾਂਗੇ।
ਇਹ ਤਾਂ ਹੋ ਗਿਆ ਪੱਪੂ ਪੰਕਜ ਵਾਲਾ ਮਾਮਲਾ, ਜਿਹੜਾ ਕਿ ਜਿਸ ਦੇ ਲਈ ਤੁਸੀਂ ਧਰਨਾ ਲਗਾਇਆ ਸੀ। ਪਰ ਇਸ ਤੋਂ ਬਾਅਦ ਜਿਹੜਾ ਇਹ ਪੁਲਿਸ ਨਾਲ ਤੁਹਾਡੀ ਝੜਪ ਦਾ ਮਾਮਲਾ ਹੁੰਦਾ, ਇਹ ਇਹਦਾ ਵੀ ਕੁਝ ਨਿਬੜਿਆ?
ਦੇਖੋ ਜੀ, ਉਹਦਾ ਤਾਂ ਕਲੀਅਰ ਕੱਟ ਹੈ। ਉਹਨਾਂ ਨੇ ਆਪਦੀ ਉੱਥੇ ਅਫਸਰਾਂ ਦੇ ਸਾਹਮਣੇ ਸਫਾਈ ਦਿੱਤੀ ਤੇ ਅਸੀਂ ਆਪਦੀ ਸਫਾਈ ਪੇਸ਼ ਕੀਤੀ। ਤੇ ਉਹਦੇ 'ਚ ਅਸੀਂ ਇਹ ਵੀ ਕਹਤੇ ਆ ਵੀ ਜੇ ਸਾਡੇ ਬੰਦੇ ਦਾ ਕਿਤੇ ਕਸੂਰ ਹੈਗਾ, ਕਿਤੇ ਵੀਡੀਓ 'ਚ ਆਉਂਦਾ, ਤਾਂ ਅਸੀਂ ਜ਼ਰੂਰ ਉਹਨੂੰ ਤੁਹਾਡੇ ਸਾਹਮਣੇ ਸਜ਼ਾ ਦੇਵਾਂਗੇ। ਤੁਸੀਂ ਤੁਹਾਨੂੰ ਜਿਹੜਾ ਲੱਗਦਾ ਹੋਊਗਾ ਤੁਸੀਂ ਸਜ਼ਾ ਦੇ ਦਿਓ, ਪਰ ਜੇ ਜਾਣੀ ਇਹ ਨਾ ਹੋਇਆ ਤਾਂ ਅਸੀਂ ਫਿਰ ਅਸੀਂ ਤੁਹਾਡੇ ਤੇ ਕਾਰਵਾਈ ਕਰਾਵਾਂਗੇ ਜੇ ਤੁਸੀਂ ਉਹਦੇ 'ਚ ਦੋਸ਼ੀ ਪਾਏ ਜਾਂਦੇ ਹੋ, ਤੁਸੀਂ ਗੱਡੀ ਚੜਾ ਰਹੇ ਹੋ ਲੋਕਾਂ ਤੇ।
ਹੂੰ ਹੂੰ
ਤੇ ਉਹ ਹੁਣ ਜਾਣੀ ਸੱਚੀ ਮੁੱਚੀ ਮੈਂ ਸਾਬਤ ਹੋ ਕੇ ਆਪਦੀ ਗੱਲ 'ਚ ਦੱਸ ਵੀ ਚੁੱਕਿਆ ਕਿ ਵੀ ਇੱਕ ਇਹਨਾਂ ਦਾ ਸਿਵਲ ਵਰਦੀ 'ਚ ਜਿਹੜਾ ਬੰਦਾ ਇੱਕ ਬਜ਼ੁਰਗ ਨੂੰ ਧੱਕਾ ਮਾਰਦਾ, ਜਦੋਂ ਉਹ ਉਸ ਮੈਡਮ ਤੇ ਡਿੱਗਦਾ ਜਾ ਕੇ, ਤਾਂ ਉਸ ਨੂੰ ਉਹ ਮੈਡਮ ਇਸ਼ੂ ਬਣਾ ਲੈਂਦੀ ਆ।
ਹੂੰ
ਤੇ ਸੋ ਇਹ ਇਹ ਤਾਂ ਜਾਣੀ ਇਹਨਾਂ ਦੀ ਆਪਦੀਆਂ ਮਨਤ ਘੜਤ ਕਹਾਣੀਆਂ ਨੇ। ਤੇ ਸਾਡਾ ਤਾਂ ਇਹ ਆ ਵੀ ਉਹ ਤੇ ਪਰਚਾ ਬੰਦੇ ਉਹਦੇ ਤੇ ਵੀ ਹੋਵੇ ਜਿਹਨੇ ਧੱਕਾ ਦਿੱਤਾ, ਤੇ ਜਿਹੜੇ ਮੈਡਮ ਨੇ ਬਿਨਾਂ ਮਤਲਬ ਤੋਂ ਸਾਡੀ ਗੱਲ ਸੁਣੇ ਤੋਂ ਬਿਨਾਂ ਹੀ ਜਾਣੀ ਭੱਜਣ ਦੇ ਉਹਦੇ ਚਲੀ ਗਈ, ਉਹਦਾ ਭੱਜਣ ਦਾ ਕੰਮ ਹੀ ਨਹੀਂ ਸੀ ਕੋਈ। ਪਹਿਲੀ ਗੱਲ ਤਾਂ ਵੀ ਅਸੀਂ ਘਿਰਾਓ ਕੀਤਾ, ਕਹਿ ਕੇ ਕੀਤਾ, ਤੇ ਦੂਜੀ ਗੱਲ ਇਹ ਵੀ ਸਾਡੀ ਗੱਲ ਸੁਣੋ।
ਹੂੰ
ਸਾਡੀ ਗੱਲ ਸੁਣਨ ਤੋਂ ਬਾਅਦ ਨਹੀਂ ਤੁਹਾਡੇ ਵੱਸ ਦਾ ਰੋਗ ਤਾਂ ਆਪਦੇ
ਕਿਉਂਕਿ Video ਦੇ ਵਿੱਚ DSP ਮੈਮ ਇਹ ਕਹਿੰਦੇ ਵੀ ਨਜ਼ਰ ਆ ਰਹੇ ਨੇ ਕਿ ਇਹ ਬਹੁਤ ਬਦਤਮੀਜ਼ੀ ਨਾਲ ਮੇਰੇ ਨਾਲ ਗੱਲਬਾਤ ਕੀਤੀ ਹੈ ਇਹਨਾਂ ਨੇ, ਬਹੁਤ ਬਦਤਮੀਜ਼ੀ ਨਾਲ ਇਹ ਪੇਸ਼ ਆਏ ਨੇ।
ਗੱਡੀ ਭਜਾ ਕੇ ਕਿਸੇ ਤੇ ਚੜਾਉਂਗੇ ਤੇ ਗੱਡੀ 'ਚੋਂ ਤੁਸੀਂ ਉੱਤਰ ਕੇ ਤੁਹਾਡੇ ਨਾਲ ਵੀਹ ਪੱਚੀ ਬੰਦੇ ਨੇ, ਗਾਹਾਂ ਔਰਤਾਂ ਬੈਠੀਆਂ ਨੇ, ਤੇ ਉਹ ਔਰਤਾਂ ਕੀ ਬਦਤਮੀਜ਼ੀ ਕਰਨਗੀਆਂ? ਜਦੋਂ ਉਹਨਾਂ ਨੂੰ ਫੜ ਫੜ ਵਾਲਾਂ ਤੋਂ ਘੜੀਸ ਰਹੇ ਨੇ ਤਾਂ ਖੜੇ ਹੋ ਗਏ ਸਾਰੇ, ਤਾਂ ਫਿਰ ਉਹ ਇੱਕ ਧੱਕਾ ਮੁੱਕੀ ਹੋਈ ਆ ਉੱਥੇ। ਜਦ ਕਿ ਉਹ ਸਾਰੀਆਂ ਵੀਡੀਓ 'ਚ ਕਿਸਾਨਾਂ ਦੇ ਉੱਤੇ ਇਹਦੇ ਮੁਲਾਜ਼ਮ ਨੇ ਜਿਹੜੇ ਉਹ ਧੱਕੇ ਮਾਰਦੇ ਦਿਖਦੇ ਨੇ ਕਿਸਾਨ ਜਾਣੀ ਕਿਤੇ ਵੀ ਤੁਸੀਂ ਕਿਸੇ ਵੀ ਵੀਡੀਓ 'ਚ ਨਹੀਂ ਦੇਖ ਸਕਦੇ ਵੀ ਕਿਸਾਨ ਕਿਤੇ ਧੱਕੇ ਮਾਰ ਰਹੇ ਨੇ, ਗੱਲ ਆਪਦਾ ਬਚਾਓ ਕਰ ਰਹੇ ਨੇ।
ਜਿਹੜੀ ਜਿਹੜੀ ਗੱਲ ਤੁਸੀਂ ਆਖੀ ਹੈ ਕਿ DSP ਮੈਮ ਆ ਕੇ ਅਭੱਦਰ ਸ਼ਬਦਾਵਲੀ ਬੋਲਦੇ ਨੇ, ਜਿਹੜੀ ਤੁਸੀਂ ਕਿਹਾ ਕਿ ਉਹ ਗਾਲੀ ਗਲੋਚ ਕਰਦੇ ਨੇ, ਇਹਨਾਂ ਗੱਲਾਂ ਦੇ ਤੁਹਾਡੇ ਕੋਲ ਕੋਈ ਸਬੂਤ ਹੈਗੇ ਨੇ?
ਸਾਡੇ ਕੋਲੇ ਵੀਡੀਓਜ਼ ਪਈਆਂ ਨੇ ਜੀ ਸਾਰੀਆਂ, ਅਸੀਂ ਤੜਕੇ ਦੇ ਉਹੀ ਵੀਡੀਓ ਦੇਖ ਰਹੇ ਹਾਂ, ਕਿਉਂਕਿ ਸਾਨੂੰ ਵੀ ਇਸ ਗੱਲ ਦਾ ਬਹੁਤ ਫਿਕਰ ਸੀ ਵੀ ਜੇ ਸਾਡੇ ਬੰਦੇ ਨੇ ਸੱਚੀ ਮੁੱਚੀ ਇਸ ਧੀ ਨੂੰ ਕੁਝ ਕਹਿ ਤਿਆ ਹੋਵੇ ਤਾਂ ਸਾਡੇ ਲਈ ਤਾਂ ਬਹੁਤ ਵੱਡੀ ਸ਼ਰਮ ਦੀ ਗੱਲ ਆ, ਕਿਉਂਕਿ ਧੀਆਂ ਸਭ ਦੀਆਂ ਬਰਾਬਰ ਨੇ।
ਹੂੰ
ਉਹ ਮੁਲਾਜ਼ਮ ਨੇ ਸਾਡੀਆਂ, ਸਾਡੇ ਸਮਾਜ ਦੀਆਂ, ਸਾਡੇ ਪੰਜਾਬ ਦੀਆਂ ਹੀ ਕੁੜੀਆਂ ਨੇ, ਇਹ ਧੀਆਂ ਨੇ, ਤੇ ਇਹਨਾਂ ਤੇ ਕੋਈ ਇਹੋ ਜਿਹਾ ਉਹ ਨਾ ਹੋਵੇ ਵੀ ਸਾਡੇ ਵੱਲੋਂ ਕੋਈ ਜਣੀ ਮਾੜਾ ਸ਼ਬਦ ਕਿਹਾ ਗਿਆ ਹੋਵੇ। ਇਸ ਕਰਕੇ ਅਸੀਂ ਇਸ ਗੱਲ ਦੀ ਚਿੰਤਾ 'ਚ ਸੀਗੇ ਬਹੁਤ। ਪਰ ਅੱਜ ਜਦੋਂ ਅਸੀਂ ਵੀਡੀਓ ਸਾਰੀਆਂ ਦੇਖ ਲਈਆਂ ਜਿਹੜੀਆਂ ਉਹ ਕਹਿੰਦੀ ਆ ਵੀ ਮੇਰੀ ਗੁੱਤ ਪੱਟਤੀ, ਮੇਰਾ ਜੂੜਾ ਖੋਲਤਾ ਜੀ, ਮੈਨੂੰ ਧੱਕਾ ਮਾਰਿਆ ਜੀ, ਉਹ ਕਰਿਆ, ਉਹ ਅੱਜ ਜਣੀ ਸਾਫ਼ ਹੋ ਗਿਆ ਉਸ ਗੱਲ ਦੇ ਵਿੱਚ ਇਹਨਾਂ ਦਾ ਮੁਲਾਜ਼ਮ ਧੱਕਾ ਮਾਰ ਰਿਹਾ ਇੱਕ ਕਿਸਾਨ ਬਜ਼ੁਰਗ ਨੂੰ, ਜਿਹੜਾ ਉਹਦੇ ਤੇ ਜਾ ਕੇ ਡਿੱਗਦਾ।
ਸੋ ਕਿਤੇ ਨਾ ਕਿਤੇ ਜਿਹੜੀ ਚਰਚਾ ਮੀਡੀਆ ਦੇ ਵਿੱਚ ਛਿੜੀ ਹੋਈ ਹੈ ਕਿ DSP ਮੈਡਮ ਦੇ ਨਾਲ ਲੋਕਾਂ ਨੇ, ਜਿਹੜੇ ਕਿਸਾਨ ਉੱਥੇ ਬੈਠੇ ਸੀ ਉਹਨਾਂ ਦੇ ਵੱਲੋਂ ਬਦਤਮੀਜ਼ੀ ਕੀਤੀ ਗਈ ਹੈ, DSP ਮੈਡਮ ਕਹਿੰਦੇ ਨੇ ਕਿ ਉਹਦਾ ਜੂੜਾ ਖੁੱਲ੍ਹ ਗਿਆ, ਇਦਾਂ ਦੀ ਮਤਲਬ ਕਿ ਜਿਹੜੀ ਗੱਲ ਨੂੰ ਹਾਈਪ ਦਿੱਤੀ ਜਾ ਰਹੀ ਹੈ ਮੀਡੀਆ ਦੇ ਵਿੱਚ। ਅਸਲ ਦੇ ਵਿੱਚ ਉਸ ਗੱਲ ਦੇ ਪਿੱਛੇ ਕਹਾਣੀ ਹੈ ਜਿਹੜੀ ਇਹ ਹੈ ਕਿ ਜਿਵੇਂ ਕਿਸਾਨ ਆਗੂ ਦੱਸ ਰਹੇ ਨੇ ਕਿ ਅਸਲ ਦੇ ਵਿੱਚ ਉਹ ਉੱਥੇ ਮਾਹੌਲ ਭਖਣ ਦੇ ਦੌਰਾਨ ਕਿਸੇ ਪੁਲਿਸ ਮੁਲਾਜ਼ਮ ਜੋ ਕਿ ਸਿਵਲ ਵਰਦੀ ਦੇ ਵਿੱਚ ਸੀ, ਇਹ ਕਹਿੰਦੇ ਵੀ ਉਹਨਾਂ ਦੇ ਵੱਲੋਂ ਕਿਸੇ ਬਜ਼ੁਰਗ ਨੂੰ ਧੱਕਾ ਮਾਰਿਆ ਗਿਆ ਤੇ ਜਾ ਕੇ ਉਹ DSP ਮੈਡਮ ਦੇ ਉੱਤੇ ਡਿੱਗਦੇ ਨੇ, ਜਿਸ ਕਰਕੇ ਉੱਥੇ ਜਿਹੜਾ ਮਾਹੌਲ ਹੈ ਉਹ ਭਖ ਜਾਂਦਾ। ਤੇ ਉਸ ਤੋਂ ਬਾਅਦ ਹੁਣ ਜਿਹੜੀ ਕਾਰਵਾਈ, ਅਗਲੇਰੀ ਕਾਰਵਾਈ ਹੈ, ਕੋਈ ਕਿਸਾਨ ਆਗੂ ਡਿਟੇਨ ਵੀ ਕੀਤੇ ਗਏ ਨੇ ਉਸ ਤੋਂ ਬਾਅਦ?
ਨਹੀਂ ਜੀ, ਕੋਈ ਕਿਸਾਨ ਡਿਟੇਨ ਨਹੀਂ ਕੀਤੇ। ਜਿਹੜੀ ਗੱਲਬਾਤ ਹੋਈ ਆ ਬੜੇ ਵਧੀਆ ਮਾਹੌਲ 'ਚ ਹੋਈ ਆ। ਜਿਹੜੀ ਸਾਡੀ ਡਿਮਾਂਡਸ ਦੀ ਜਿਹੜੀ ਵਾਸਤੇ ਅਸੀਂ ਉੱਥੇ ਬੈਠੇ ਤੇ ਇਸੇ ਅਧਿਕਾਰੀ ਨੇ ਦੂਜੇ ਵੱਡੇ ਉੱਚ ਅਧਿਕਾਰੀਆਂ ਦੇ ਸਾਹਮਣੇ ਸਾਰਾ ਕੁਝ ਇਹਨਾਂ ਨੇ ਪ੍ਰਵਾਨ ਕੀਤਾ, ਉਹਦੇ ਤੇ ਪਰਚਾ ਵੀ ਮੰਨ ਲਿਆ ਉਹਨਾਂ ਨੇ, ਤੇ ਮੇਰੇ ਖਿਆਲ ਉਹ ਪਰਚਾ ਅੱਜ ਨੌ ਦਸ ਵਜੇ ਆ ਗਿਆ ਹੋਣਾ ਸਾਡੇ ਆਗੂਆਂ ਕੋਲੇ। ਉਹ ਕਹਿੰਦੇ ਸੀ ਵੀ ਅਸੀਂ ਰਾਤ ਨੂੰ ਹੁਣ ਪਰਚਾ ਬਣਾ ਕੇ ਫੇਰ ਅਸੀਂ ਘਰ ਜਾਵਾਂਗੇ। ਤੇ ਦੂਜਾ ਅਦਾਲਤ ਦੇ ਵਿੱਚ ਦੂਜੇ ਸਾਡੇ ਜੇ ਕਿਸਾਨ ਦੇ ਬਿਆਨ ਆ ਜਾਣਗੇ। ਤੇ ਤੀਜਾ ਵੱਡੀ ਗੱਲ ਇਹ ਸੀ ਵੀ ਅਸੀਂ ਜਿਹੜਾ ਨਾਭੇ ਸਾਡਾ ਕੇਸ ਸੀਗਾ ਉਹ ਉਹ ਅਸੀਂ ਬਦਲਾ ਕੇ ਮਾਈ ਦੀ ਸਰਾਏ ਪਟਿਆਲੇ ਆ ਜਿਹੜਾ ਉਹਨੂੰ ਤਬਦੀਲ ਕਰਾ ਲਿਆ, ਉਧਰ ਰੈਫਰ ਕਰਾ ਲਿਆ, ਤੇ ਹੁਣ ਉਹ ਦੋ ਚਾਰ ਦਿਨਾਂ ਦੇ ਵਿੱਚ ਕੇਸ ਆ ਜਿਹੜਾ ਉਹ ਮਾਈ ਦੀ ਸਰਾਏ ਪਟਿਆਲੇ ਆ ਜਾਣਾ ਤੇ ਉਸ ਤੋਂ ਬਾਅਦ ਫਿਰ ਕੀ ਕਾਰਵਾਈ ਹੁੰਦੀ ਆ, ਨਹੀਂ ਕਰਦੇ ਤੇ ਫਿਰ ਅਸੀਂ ਇੱਧਰ ਨੂੰ ਹੋਵਾਂਗੇ, ਕਿਉਂਕਿ ਹੁਣ ਜਦੋਂ ਇੱਕ ਬੰਦਾ ਫੜਿਆ ਗਿਆ ਸਮਾਨ ਦੇ ਨਾਲ ਮੌਕੇ ਤੇ, ਤੇ ਹੈ ਉਹ ਆਮ ਆਦਮੀ ਪਾਰਟੀ ਦਾ ਵੱਡਾ ਲੀਡਰ, ਤੇ ਫਿਰ ਉਹਦੇ ਨਾਲ ਸਾਨੂੰ ਤਾਂ ਐਂ ਲੱਗਦਾ ਵੀ ਪੁਲਿਸ ਵਾਲਿਆਂ ਦੀਆਂ ਵੀ ਤਾਰਾਂ ਜੁੜੀਆਂ ਵੀਆਂ ਨੇ, ਕਿਸੇ ਹੋਰ ਤਕੜੇ ਬੰਦਿਆਂ ਦੇ ਵੀ ਜੁੜੀਆਂ ਵੀਆਂ ਨੇ।
ਜੀ।
ਸਰਕਾਰ ਸਾਰੇ ਨੂੰ ਨੰਗੇ ਕਰੇ, ਸਾਡਾ ਸਮਾਨ ਆ ਜਿਹੜਾ ਉਹ ਬਰਾਮਦ ਕਰਾਵੇ।
ਸੋ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਕੱਲ੍ਹ ਸਾਹਮਣੇ ਆਇਆ ਹੈ ਪੁਲਿਸ ਨਾਲ ਕਿਸਾਨਾਂ ਦੀ ਝੜਪ ਦਾ, ਇਸ ਦੇ ਪਿੱਛੇ ਕਹਾਣੀ ਅਸਲ 'ਚ ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਦੀ ਹੈ, ਜਿਹੜੀਆਂ ਕਿ ਮੋਰਚਾ ਲੱਗਾ ਹੋਇਆ ਸੀ ਕਿਸਾਨਾਂ ਦਾ ਜਿਹੜਾ ਪਿੱਛੇ ਹੁਣ ਉਹ ਮੋਰਚੇ ਦੇ ਵਿੱਚ ਜਦੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੁੰਦੀਆਂ ਨੇ, ਬਹੁਤ ਸਾਰੀਆਂ ਟਰਾਲੀਆਂ ਮਿਲਦੀਆਂ ਨੇ। ਮਿਲਣ ਤੋਂ ਬਾਅਦ ਘਨੌਰ ਏਰੀਏ ਦੇ ਵਿੱਚ ਵੀ ਹਲਕਾ ਘਨੌਰ ਦੇ ਜਿਹੜੇ ਗੁਰਲਾਲ ਸਿੰਘ ਘਨੌਰ ਐਮ ਐਲ ਏ ਨੇ, ਉਹਨਾਂ ਦੇ ਉੱਤੇ ਵੀ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਦੇ ਸੰਬੰਧੀਆਂ ਦੇ ਕੋਲੇ ਟਰਾਲੀਆਂ ਮਿਲੀਆਂ ਨੇ ਤੇ ਨਾਭਾ ਦੇ ਵਿੱਚ ਵੀ ਟਰਾਲੀਆਂ ਮਿਲਦੀਆਂ ਨੇ। ਸੋ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਚਹੇਤੇ ਲੋਕ ਨੇ, ਉਹਨਾਂ ਦੇ ਕੋਲੋਂ ਜਦੋਂ ਟਰਾਲੀਆਂ ਮਿਲਦੀਆਂ ਨੇ ਤਾਂ ਇੱਕ ਸਵਾਲੀਆ ਚਿੰਨ੍ਹ ਜ਼ਰੂਰ ਖੜ੍ਹਾ ਹੁੰਦਾ ਕਿ ਉਹ ਲੋਕ ਹੀ ਕਿਉਂ ਜਿਹੜੇ ਇਸ ਟਰਾਲੀਆਂ ਦੀ ਉਹਨਾਂ ਦੇ ਕੋਲੋਂ ਹੀ ਕਿਉਂ ਬਰਾਮਦੀ ਹੋ ਰਹੀ ਹੈ, ਜਿਨ੍ਹਾਂ ਦਾ ਸੰਬੰਧ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਦੇ ਨਾਲ ਹੈ। ਸੋ ਇਸ ਨੂੰ ਲੈ ਕੇ ਜਿਹੜਾ ਕੱਲ੍ਹ ਨਾਭਾ ਦੇ ਵਿੱਚ ਧਰਨਾ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਕਿ ਇਹ ਪੁਲਿਸ ਦੇ ਨਾਲ ਕਿਸਾਨਾਂ ਦੀ ਝੜਪ ਦੀ ਗੱਲ ਸਾਹਮਣੇ ਆਉਂਦੀ ਹੈ ਤੇ ਕੱਲ੍ਹ ਹੀ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਉਹ ਗੱਲਬਾਤ ਹੈ ਜਿਹੜੀ ਨਿਬੜ ਵੀ ਗਈ ਹੈ। ਸੋ ਤੁਹਾਡੇ ਕੀ ਵਿਚਾਰ ਨੇ ਇਸ ਮਸਲੇ ਦੇ ਬਾਰੇ? ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Punjab Tv ਦੇ ਨਾਲ। ਸਤਿ ਸ਼੍ਰੀ ਅਕਾਲ।